ਮੇਰਾ ਵੇ।
ਇਹਦੇ ਲੀੜੇ ਦਿੱਤੇ ਆ, ਠੀਕ ਆ। ਫੇਰ ਕਹਿੰਦਾ ਘਰ ਦੇ ਵਿੱਚ ਢਿੱਲ ਮੈਂ ਲੜਾਈ ਪੜਾਈ ਦਾ ਚੱਕਰ ਬਣਦਾ ਪੁੱਤ, ਠੀਕ ਆ। ਫਿਰ ਦਵਾ ਦਾ ਚੱਕਰ ਬਣ ਜਾਂਦਾ, ਸਰੀਰ ਮਿੱਟੀ ਬਣ ਜਾਣਾ, ਕਿਹਦੇ ਨਾਲ ਚਾਂਸ ਆ ਹੈ? ਬੰਦਾ ਦਿਖਾਈ ਦਿੰਦਾ, ਜਨਾਨੀ ਦਿਖਦੀ ਹੈ, ਬੰਦਾ ਬੇਪਰਦ ਦਿਖਦਾ ਹੈ। ਸੱਚ ਗੱਲ ਦੱਸੀ ਪੁੱਤ, ਠੀਕ ਹੈ। ਕਿਸੇ ਦਾ ਲੀੜਾ ਕੱਪੜਾ ਦਿੰਨੇ ਆ ਹੈ? ਇੱਕ ਕੰਘਾ ਸਾਫਾ ਆ ਗਿਆ ਮੇਰੇ ਕੋਲ,
ਸਹੀ ਹੈ।
ਇੱਕ ਪੰਜ ਕਾਪੜੀ ਸੰਤ ਦੇ ਦਿੱਤੀ ਆ, ਪਰੌਂਠੇ ਦਿੰਨਾ, ਧੂੰਆਂ ਲਾਉਣਾ, ਠੀਕ ਹੈ। ਹੈ
ਹੌਲੀ। ਤੇਰਾ ਚਾਹ ਪਰੌਂਠਾ ਲਾਵਾਂ, ਤੈਨੂੰ ਮਿੱਟਾਂ ਨਾਲ ਬਣਾਵਾਂ, ਨਾਲ ਮਖਾਣੀ ਸੱਜੇ ਵੇ ਸੱਜਣੀ ਵਿੱਚ ਮੈਦਾਨ ਦੇ, ਉਹ ਕਾਲਾ ਭੈਰੋ ਨੱਚੇ ਨੱਚੇ ਨੀ ਵਿੱਚ ਮੈਦਾਨ ਦੇ, ਕਾਲਾ ਭੈਰੋ ਨੱਚੇ ਨੱਚੇ ਨੀ ਵਿੱਚ।
ਲੈ ਪੁੱਤ, ਪਹਿਲਾਂ ਪਰੌਂਠੇ ਤੁਹਾਡੇ ਮਨਜ਼ੂਰ ਨਹੀਂ ਠੀਕ ਆ। ਸੰਤ ਬਾਬਾ ਤੈਨੂੰ ਬਾਬਾ ਦਿੰਦਾ ਨਾ, ਠੀਕ ਹੈ।
ਪਰਮਾਤਮਾ ਨੇ ਨਾ।
ਜਿਹੜੀ ਗੱਲ ਸੋਚ ਲੈਂਦਾ ਕਹਿੰਦਾ ਪੂਰੀ ਕਰ ਦਿੰਦਾ। ਤੇ ਕਈ ਵਾਰੀ ਬਾਬਾ ਕਹਿੰਦਾ ਤੈਨੂੰ ਉਹ ਵੀ ਕਿਰਪਾ ਕਰ ਦਿੰਦਾ, ਤੈਨੂੰ ਸੱਟਾਂ ਵੀ ਕਹਿੰਦਾ ਲਾ ਲਾ ਓਏ, ਤੈਨੂੰ ਦਿੰਦਾ। ਸੀ ਤੂੰ ਮੇਰੇ ਕੋਲੇ ਆਇਆ ਖੜਾ, ਬਾਬੇ ਦੇ ਝੋਲੇ ਖੇਤਰਪਾਲ ਦੇ ਲਾਈ ਹੈ ਦੋ ਦਿਨ ਇੱਕ ਤਾਂ ਇਹ ਦੇ
ਸਿੰਘ ਫਸ ਗਏ, ਸਿੰਘ ਫਸ ਗਏ ਸ਼ਰੀਕੇ ਨਾਲ ਤੇਰੇ, ਬਾਬਾ ਲਾਲਾ ਦੇ ਜ਼ੋਰ ਮੰਗਦਾ। ਸਿੰਘ ਫਸ ਗਏ ਸ਼ਰੀਕੇ ਨਾਲ ਤੇਰੇ, ਬਾਬਾ ਲਾਲਾ ਦੇ ਜ਼ੋਰ ਮੰਗਦਾ।
ਸਭ ਤੋਂ ਪਹਿਲਾਂ ਇਹ ਦੱਸੋ ਕਾਲਕਾ ਪੱਠਾਂ ਦਾ ਕੀ ਦੇਣਾ ਤੁਸੀਂ? ਪੱਠ ਆ ਗਈ। ਕਿਸੇ ਟਾਈਮ ਤੇ ਤੂੰ ਪਿਛਲੇ ਪਿਛਲਾ ਦੀਵਾਨ ਸੀ ਨਾ, ਉਦੋਂ ਤੂੰ ਐ ਕਹਿੰਦੀ ਸੀ ਵੀ ਮੇਰੇ ਮੁੰਡੇ ਦੋਨੇ ਘਰੇ ਆ ਜਾਣ। ਬੋਲ ਕੇ ਦੱਸੀ ਪੋਤਰੇ ਵੀ ਮੁੰਡੇ ਵੀ ਕਿਹਾ ਸੀ ਮੇਰੇ ਨਾਲ ਗੱਲ ਕਰ, ਹੁਣ ਗਿਆ ਨਹੀਂ ਕਿਤੇ, ਆ ਡਾਕਟਰ ਖੜਾ ਹੀ ਸਾਹਮਣੇ ਇੱਥੇ ਹੀ, ਕੋਈ ਦੀਵਾਨ ਹੈ, ਗੱਲ ਮੈਂ ਭੁੱਲਦਾ ਨਹੀਂ, ਠੀਕ ਹੈ। ਇੱਕ ਤਾਂ ਮਾਈ ਦੀ ਦੇ ਦੇ ਪੱਠ, ਇੱਕ ਬਾਬੇ ਦੇ ਬੱਕਰੇ, ਇੱਕ ਘਰ ਦਾ ਓੜ ਪੋੜ ਕਰਾਓ, ਠੀਕ ਹੈ। ਜਾਂ ਤੇਰਾ ਲਾਉਣ ਵੀ ਹੋ ਜੂ, ਜਾਂ ਕੰਮ ਵੀ ਇਹਨਾਂ ਦਾ ਚੱਲ ਜੂ ਵੱਧ, ਫਿਰ ਮੰਨੇ। ਗੱਡੀ ਆਟੋ ਚਲਾਉਣਾ ਹੋਏ ਹੈ? ਆਟੋ ਚਲਾਉਂਦਾ ਕੀ ਚਲਾਉਂਦਾ ਹੈ? ਸੱਚੀ ਦੱਸ।
ਹੌਲੇ ਹੋ ਤੂੰ ਦੁਨੀਆ ਤੋਂ ਲੈਣਾ ਖੈਰ ਤੇਰੇ ਤੋਂ ਮੰਗਾਂਗੇ, ਪੀਰ ਕੋਟਲੇ ਵਾਲਾ ਰਗੜੇ ਲਾਉਂਦਾ ਸੀ ਭੰਗਾਂ ਦੇ, ਪੀਰ ਕੋਟਲੇ ਵਾਲਾ ਰਗੜੇ ਲਾਉਂਦਾ ਸੀ ਭੰਗਾਂ ਦੇ, ਪੀਰ ਕੋਟਲੇ ਵਾਲਾ ਰਗੜੇ ਲਾਉਂਦਾ ਸੀ ਭੰਗਾਂ ਦੇ। ਅਕਲ
ਗੱਦੀ ਵਾਲੇ ਫਕਰਾਂ ਨੇ ਜਾਂ ਮਾਲਕਾਂ ਦਾ ਪੁੱਤ ਕੰਮ ਚੱਲ ਪੂਗਾ। ਦਲੀਆ ਪਾ ਦਿਓ, ਗਿਆਰਾਂ ਦਿਨ ਪਾ ਦੋਗੇ ਸਾਰੇ ਪਰਿਵਾਰ ਤੋਂ, ਜਾਂ ਕਾਰੋਬਾਰ ਨਾ ਚੱਲੇ ਤਾਂ ਮੈਂ ਬੈਠਾ। ਪਾਈਆ ਦਲੀਆ ਪਾਣੀ 'ਚ ਬਣਾ ਕੇ, ਚਮਚਾ ਸ਼ੱਕਰ ਦਾ, ਚਮਚਾ ਖੰਡ, ਹੋਰ ਬਣਾ ਕੁਛ ਨਾ, ਠੀਕ ਹੈ? ਠੰਡਾ ਕਰਕੇ ਬਾਹਰ ਕੇ ਆਪਦੇ ਪਰਿਵਾਰ ਤੋਂ ਸਾਰੇ, ਠੀਕ ਹੈ? ਉਹ ਗੱਡੀ ਚੱਲੂਗੀ, ਵਚਨ ਦੱਸੀ ਜਾਣਾ ਜਦੋਂ ਗਿਆਰਾਂ ਦਿਨ ਪਾ ਦਿਓ ਦਲੀਆ, ਠੀਕ ਹੈ? ਪਰ ਇਹ ਤਾਂ ਚੱਕਰ ਹੈ। ਹਾਂ, ਤੰਗ ਕਰਦਾ ਹੀ ਮੈਂ ਤੈਨੂੰ ਫੜਤਾ ਤੇ
ਓਏ ਐਸੀ ਭੰਗ ਪਿਆਈ ਬਾਬਲਾ ਮੱਕੇ ਦਾ ਹੱਜ ਕਰਾਇਆ, ਐਸੀ ਭੰਗ ਪਿਆਈ ਬਾਬਲਾ ਮੱਕੇ ਦਾ ਹੱਜ ਕਰਾਇਆ। ਉਹ ਪੀਰ ਕੋਟਲੇ ਵਾਲਾ ਮੇਰੀ ਮਦਦ ਕਰਨੇ ਆਇਆ, ਪੀਰ ਕੋਟਲੇ ਵਾਲਾ ਮੇਰੀ ਮਦਦ ਕਰਨੇ ਆਇਆ। ਉਹ ਨੀਲੇ ਉਹ ਘੋੜੇ ਵਾਲਾ ਟਾਈਮ ਤੂੰ ਰਖਾਂਗੇ, ਪੀਰ ਕੋਟਲੇ ਵਾਲਾ ਰਗੜੇ ਲਾਉਂਦਾ ਸੀ ਭੰਗਾਂ, ਪੀਰ ਕੋਟਲੇ ਵਾਲਾ ਰਗੜੇ ਲਾਉਂਦਾ ਸੀ ਭੰਗਾਂ ਦੇ, ਲਾਉਂਦਾ ਸੀ ਭੰਗਾਂ। ਅਕਲ
ਇਹ ਸੱਚੇ ਦਰਬਾਰ ਦੀ ਜਾ, ਬਾਬਾ ਕਹਿੰਦਾ ਭਲਾ ਹੋ ਜੂਗਾ। ਕੋਟਲੇ ਵਾਲਾ ਪੀਰ ਇੱਕ ਗੱਲ ਦੱਸ ਗਿਆ ਮੈਨੂੰ, ਬਾਬਾ ਕਹਿੰਦਾ ਤੂੰ ਚੌਂਕੀ ਜਾ ਕੇ ਆਇਆ ਪੀਰ ਦੀ, ਬਾਬਾ ਕਹਿੰਦਾ ਖੁਸ਼ ਹੋ ਸਾਰੇ ਪਰਿਵਾਰ, ਬਾਬਾ ਕਹਿੰਦਾ ਖੁਸ਼ ਹੋ ਜਾਂ ਖੁਸ਼ੀਆਂ ਹੀ ਰਹੂੰਗਾ, ਜਾਂ ਖੁਸ਼ੀਆਂ ਹੀ ਰਹੂੰਗਾ, ਜਾਂ ਬੇੜਾ ਪਾਰ ਕਰ ਦੂੰਗਾ। ਕਿਸੇ ਗੱਲ ਦਾ ਜੇ ਘਾਟਾ ਆ ਜੇ ਤਾਂ ਮੈਂ ਬੈਠਾ। ਹਾਂ, ਦਲੀਆ ਬਣਾ ਕੇ ਪਾਇਆ ਕਰੋ ਪੁੱਤ, ਠੀਕ ਹੈ? ਇੱਕ ਤਿੰਨ ਚੌਲੀ ਪਾਇਆ ਕਰੋ, ਇੱਕ ਜਿਵੇਂ ਕੋਠਾ, ਕੋਠੇ ਤੇ ਚੌਲਾਂ ਦਾ ਕੁੱਪ ਪਾ ਦਿਆ ਕਰੋ, ਇੱਕ ਦਾ ਪਾ ਲਾ। ਜਿਵੇਂ ਜਿਵੇਂ ਕੰਮ ਕਰੋਗੇ ਘਰ ਭਰ ਕੇ ਸਾਰਿਆਂ ਨੇ ਕਹਿਣਾ ਜੇ ਨਾ ਬੋਲੋ ਤਾਂ ਕਹਿ ਦੇਣਾ ਕਹਿ ਹੁਣ ਹੁੰਦੀ ਨਹੀਂ ਗੱਡੀ ਖਰਾਬ ਦਾ।
ਹੌਲੇ। ਉਹ ਚਿੱਟਾ ਜਿਹਾ ਚਾਦਰਾ ਤਾਣ ਕੇ ਸੌ ਗਿਆ, ਵਿੱਚ ਜਮਲੇਰ ਦੇ ਨੀਂਦ ਆਈ ਪੈਰ ਦੀ, ਸੁੱਤਾ ਨਹੀਂ ਜਾਗਦਾ ਏ।
ਆ ਤੇਰੀਆਂ ਪਲ ਪਲ ਲੋੜਾਂ ਤਕੜਾ ਜਾ ਹੋਰ ਸਾ, ਤੇਰੀਆਂ ਪਲ ਪਲ ਲੋੜਾਂ ਤਕੜਾ ਜਾ ਹੋਰ ਸਾ, ਆ ਕੱਚੀ ਵਾਲਿਆ ਬਜ਼ੁਰਗਾ ਤਕੜਾ ਜਾ ਹੋਰ ਸਾਈ। ਹੌਲੀ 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 ਹੌਲੀ। ਇਹ ਇਲਮ ਕਿਸੇ ਦਾ ਨਹੀਂ ਹੋਇਆ, ਇਹ ਇਲਮ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ। ਰਾਤਾਂ ਨੂੰ ਉੱਡ ਉੱਡ ਰੋਏਗਾ ਮੰਗਲਾ ਨਾ ਪਾਈ। ਓ ਰਾਤਾਂ ਨੂੰ ਉੱਡ ਉੱਡ ਰੋਏਗਾ ਮੰਗਲਾ ਨਾ ਪਾਈ। ਇਹ ਇਲਮ ਕਿਸੇ ਦਾ ਨਹੀਂ ਹੋਇਆ। ਹਰ ਸਾਹ ਦੇ ਨਾਲ ਸਾਹ ਮੁੱਕ ਜਾਂਦਾ, ਦੁਸ਼ਮਣ ਵੀ ਰੋਗ ਲਾਏ ਨਾ। ਇਹ ਇਲਮ ਦਾ ਰੋਗ ਬਹੁਤ ਬੁਰਾ, ਦੁਸ਼ਮਣ ਨੂੰ ਵੀ ਲਾਏ ਨਾ। ਐਵੇਂ ਘਰ ਬਾਰ, ਐਵੇਂ ਘਰ ਬਾਰ ਸਾਰਾ ਲੁੱਟ ਲੈਂਦਾ ਏ, ਰਾਤਾਂ ਨੂੰ ਉੱਡ ਉੱਡ ਰੋਏਗਾ ਮੰਗਲਾ ਨਾ ਪਾਈ।
ਬੋਲੋ ਪੀਰ ਦੇ ਸੱਚੇ ਦਰਬਾਰ ਦੀ ਸੇਵਾ ਹੈ। ਇੱਕ ਗੱਲ ਦੱਸੀ ਪੁੱਤ, ਘਰ ਦੇ ਵਿੱਚ ਲੜਾਈ ਭੜਾਈ ਦਾ ਚੱਕਰ ਬੰਦ ਹੈ। ਤੁਹਾਡੇ ਦੋਨਾਂ ਜੀਆਂ 'ਚ ਹੀ ਲੜਾਈ ਰਹਿੰਦੀ ਹੈ। ਹੈਂ, ਹੁਣ ਲੜ ਕੇ ਆਈ ਕਿ ਕਿਵੇਂ ਆਈ ਹੈ? ਹੈਂ, ਤੇਰੀ ਗੱਲ ਨਹੀਂ ਮੰਨਦਾ। ਜਿਹੜੀ ਤੂੰ ਗੱਲ ਕਹਿਣੀ, ਮਾੜੀ ਮਾੜੀ ਗੱਲ ਤੇ ਲੜਾਈ ਬਣਾ ਲੈਂਦਾ ਪੁੱਤ। ਐ ਵੀ ਕਹਿਣਾ ਮੈਂ ਤਲਾਕ ਦੇ ਦੂੰਗਾ। ਐ ਜਾਓ ਵੀ ਕੀ ਤਾਕਤ ਹੈ, ਐਸੀ ਕੀ ਤੈਸੀ ਉਹ ਤਲਾਕ ਦੇ ਦੇ ਤੈਨੂੰ। ਠੀਕ ਹੈ? ਹੈਂ, ਸ਼ਰਾਬ ਸ਼ਰਾਬ ਪੀਂਦਾ, ਗੋਲੀਆਂ ਖਾਂਦਾ? ਹੈ, ਗੋਲੀਆਂ ਖਾਂਦਾ। ਹੈ, ਆਈ
ਹਰ ਸਾਹ ਦੇ ਨਾਲ ਸਾਹ ਮੁੱਕ ਜਾਂਦਾ, ਭੁੱਲ ਕੇ ਵੀ ਨੀਂਦਰ ਆਵੇ ਨਾ।
ਭਲਕੇ ਵੀ ਨੀਂਦਰ ਆਵੇਗਾ। ਇਹ ਇਲਮ ਦਾ ਗੋਰਖੀਆਂ ਬਹੁਤ ਬੁਰਾ, ਦੁਸ਼ਮਣ ਨੂੰ ਵੀ ਮਾਰੇਗਾ, ਦੁਸ਼ਮਣ ਨੂੰ ਵੀ ਮਾਰੇਗਾ, ਦੁਸ਼ਮਣ ਨੂੰ ਵੀ ਮਾਰੇਗਾ। ਘਰ ਬਾਰ ਸਭ ਲੁੱਟ ਲਏਗਾ।